ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਊਥ ਵਿੱਚ ਪਹਿਲੀ ਵਾਰ ਇਹ ਕੈਂਪ ਲੱਗਣ ਜਾ ਰਿਹਾ। ਤੁਸੀਂ ਹੈਰਾਨ ਰਹਿ ਜਾਓਗੇ ਕਿ ਸਾਊਥ ਵਿੱਚ ਪਹਿਲੀ ਵਾਰ Gurmukhi ਅੱਖਰਕਾਰੀ ਕੈਂਪ, Gurmukhi Calligraphy camp. ਇਸ ਕੈਂਪ ਦੇ ਵਿੱਚ ਜਿਹੜੀ ਸਾਡੀ ਪੁਰਾਤਨ ਸੱਭਿਅਤਾ ਖਤਮ ਹੁੰਦੀ ਜਾ ਰਹੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਛਾਪੇ ਨਹੀਂ ਸੀ ਜਾਂਦੇ, ਲਿਖੇ ਜਾਂਦੇ ਸੀ। ਗੁਟਕਾ ਸਾਹਿਬ ਛਾਪੇ ਨਹੀਂ ਸੀ ਜਾਂਦੇ, ਲਿਖੇ ਜਾਂਦੇ ਸੀ, ਔਰ ਲਿਖਣ ਵਾਲੇ ਵੀ ਹੁੰਦੇ ਸੀ ਪਿਆਰੇ ਗੁਰਸਿੱਖ। ਅੱਜ ਸਾਡੇ ਬੱਚਿਆਂ ਨੂੰ ਅੱਗੇ ਆਉਣ ਦੀ ਲੋੜ ਹੈ। ਉਹਨਾਂ ਬੱਚਿਆਂ ਦੇ ਲਈ ਉਹਨਾਂ ਬੱਚਿਆਂ ਦੇ ਲਈ ਸੁਨਹਿਰੀ ਮੌਕਾ ਜਿਹੜੇ ਪਿਆਰ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਔਰ ਜਿਹੜੇ ਸਿੱਖਣਾ ਚਾਹੁੰਦੇ ਨੇ Calligraphy. ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਕਿੱਦਾਂ ਦੇ ਤਿਆਰ ਹੁੰਦੇ ਨੇ, ਕਾਗਜ਼ ਕਿਹੜਾ ਹੁੰਦਾ ਹੈ, ਕਲਮਾਂ ਕਿਹੜੀਆਂ ਹੁੰਦੀਆਂ ਨੇ, ਕਲਮਾਂ ਬਣਾਈਆਂ ਕਿਵੇਂ ਜਾਂਦੀਆਂ ਨੇ, ਗੁਰਬਾਣੀ ਸੰਥਿਆ। ਇੱਥੇ ਹੀ ਬਸ ਨਹੀਂ, ਤੰਤੀ ਸਾਜ਼, ਗੱਤਕਾ, ਗੁਰਬਾਣੀ ਸੰਥਿਆ, ਸਲਾਈਡ ਸ਼ੋ। ਛੱਬੀ, ਸਤਾਈ, ਅਠਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਇਹ Gurmat camp Gurdwara Sri Guru Singh Sabha Ulsoor Bengaluru ਦੇ ਵਿੱਚ ਲੱਗਣ ਜਾ ਰਿਹਾ। ਜਿਹੜੇ ਵੀ ਵੀਰਾਂ ਭੈਣਾਂ ਨੇ ਪੂਰੇ ਸਾਊਥ ਵਿੱਚ ਜਿੱਥੇ ਦਾ ਵੀ ਕੋਈ ਵੀਰ ਭੈਣ ਆਉਣਾ ਚਾਹੁੰਦਾ ਏ, ਉਹ Benglore ਸ਼ਹਿਰ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅਲਸੂਰ ਇੱਥੇ ਪਹੁੰਚੇ। ਰਹਿਣ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ, ਟੋਟਲੀ ਬਹੁਤ ਵਧੀਆ ਪ੍ਰਬੰਧ ਕਮੇਟੀ ਵੱਲੋਂ ਕੀਤਾ ਗਿਆ ਹੈ ਜੀ। ਔਰ ਲੱਗਣ ਜਾ ਰਿਹਾ ਹੈ ਛੱਬੀ, ਸਤਾਈ, ਅਠਾਈ ਜਨਵਰੀ ਨੂੰ Gurmukhi ਅੱਖਰਕਾਰੀ ਕੈਂਪ। ਤੁਸੀਂ ਭਾਗਾਂ ਵਾਲੇ ਹੋ, ਤੁਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਿਓ ਕਿ ਆਪ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪਣੇ ਹੱਥਾਂ ਦੇ ਨਾਲ ਲਿਖ ਸਕਦੇ ਹੋ, ਹੁਕਮਨਾਮਾ ਸਾਹਿਬ ਲਿਖ ਸਕਦੇ ਹੋ। ਇਹ ਕੈਂਪ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਿੰਨ ਦਿਨ ਛੱਬੀ, ਸਤਾਈ, ਅਠਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਲੱਗੇਗਾ। ਛੋਟੇ ਤੋਂ ਲੈ ਕੇ ਵੱਡੇ ਤੱਕ ਕੋਈ ਵੀ ਇਹਦੇ ਵਿੱਚ ਭਾਗ ਲੈ ਸਕਦਾ ਹੈ ਔਰ ਜਿਨ੍ਹਾਂ ਨੇ ਭਾਗ ਲੈਣਾ ਉਹ ਉੱਪਰ ਦਿੱਤੇ ਲਿੰਕ ਨੂੰ ਕਲਿੱਕ ਕਰਕੇ ਆਪਣਾ ਫਾਰਮ ਜ਼ਰੂਰ ਭਰੋ। ਚੌਵੀ ਜਨਵਰੀ ਤੱਕ ਫਾਰਮ ਭਰੇ ਜਾਣੇ ਨੇ, ਉਸ ਤੋਂ ਬਾਅਦ ਫਾਰਮ ਭਰਨੇ ਬੰਦ ਹੋ ਜਾਣੇ ਨੇ। ਔਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਉਹਨਾਂ ਅੱਖਰਾਂ ਨੂੰ ਆਪ ਜੀ ਨੇੜੇ ਤੋਂ ਛੂਹ ਸਕੋ ਔਰ ਲਿਖ ਸਕੋ। Gurmukhi ਅੱਖਰਕਾਰੀ ਕੈਂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।